ਅਜੀਤ ਕਾਲਤਾ ਸਾਹਿਬ ਵੀ ਅਰਦਾਸ ਬੇਨਤੀ ਕੀਤੀ ਹੈ ਜੀ ਸੇਵਾ ਜਿਹੜੀ ਇਸ ਮਾਸਤੇ ਉਸ ਤੋਂ ਬਾਅਦ ਕੀਤੀ ਹੈ ਅਰਦਾਸ ਬੇਨਤੀ ਠੀਕ ਹੈ ਹਾਂ ਜੀ 2 ਦਸੰਬਰ ਨੂੰ ਸ੍ਰੀ ਅਕਾਲਤਾ ਸਾਹਿਬ ਦੀ ਫਸੀਲ ਤੇ ਜੋ ਜਿਹੜਾ ਸ੍ਰੀ ਅਕਾਲਤਾ ਸਾਹਿਬ ਨੇ ਪਾਂਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਉਪਰੰਤ ਅੱਜ ਅਸੀਂ ਸ੍ਰੀ ਅਕਾਲਤਾ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਕਿਮਾ ਜਾਂਚਕਾਰ ਦਾ ਜੋ ਹੈ ਚਲੋ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ-ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਾਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਹਦਰ ਸਹਿਬਾਨਾ ਨੇ ਜੋ ਸੇਵਾ ਲਾਈ ਅਸੀਂ ਉਹ ਪੂਰੀ ਕੀਤੀ ਆ ਅੱਜ ਕੌਣ ਕੌਣ ਅਗੋਚੇ ਪਹੁੰਚੇ ਨੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾਸੁਰ ਜੀ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸਟਾਰ ਲਾਇਨ ਦੇ ਕਿੰਨੇ ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ ਬਾਰੀ ਸਾਰੇ ਆਉਣਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ੍ਰੀ ਅਕਾਲਤਾ ਸਾਹਿਬ ਤੇ ਇੱਕ ਝੂਠਾ ਬਿਆਨ ਸਮੇਸ਼ਿੰਦਰ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ ਚ ਉਹ ਝੂਠਾ ਸੀ ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇਖਿਆ ਹੈ ਸਤਰੇ ਦੇਵੀ ਜਸਪਾਲ ਸਿੰਘ ਜਨਨੂ ਵੀ ਜਹੇਦਾਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰਦੇ ਹੋ ਵੀ ਉਹਨਾਂ ਨੇ ਝੂਠ ਬੋਲਿਆ ਸੀ ਨਿਹਰਾ ਝੂਠ ਸੀ ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰ ਰਾਜ ਚ ਹੋਇਆ ਸੀ ਜੋ ਉਹਦੇ ਮਤਾਂ ਦਿੱਤੇ ਨਹੀਂ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਡੈਲ ਜੇਲ੍ਹ ਦੇ ਵਿੱਚ ਰਹਾ ਮਤਲਬ 2.5 ਮਹੀਨੇ ਦੇ ਕਰੀਬ ਸਾਰੀ ਕਾਲੀ ਲੀਡਰਸ਼ਿਪ ਵੀ ਮੈਕਸੀਮ ਰਹੀ। ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਵਿੱਚ ਉਠਾ। ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ। ਇਹ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ। ਉਹ ਤੋਂ ਪਹਿਲਾਂ ਵੀ ਇੱਕ ਸਰਚ ਪ੍ਰੈਸ਼ਨ ਹੋਇਆ ਸੀ ਬਰਨਾਰਦ ਰਾਜ ਦੀ ਸਰਕਾਰ ਜਦੋਂ ਸੀ। ਪਰ ਮੈਂ ਉਦੋਂ ਮੰਤਰੀ ਨਹੀਂ ਸੀ। ਉਹ ਵੀ ਤੇਪ੍ਰੈਲ ਹੋਇਆ ਸੀ। ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ। ਗਵਰਨਰ ਰਾਜ ਤਾਂ ਮੰਤਰੀ ਵੀ ਹੁੰਦਾ। ਪਰ ਇਸ ਤਰ੍ਹਾਂ ਦਾ ਉਠਾ ਜਾਂਦਾ ਨਹੀਂ। ਨਮਤ ਇਹਦਾ ਇਰਾਦਾ ਹੈ ਕਿ ਭਾਤੇ ਕੇ ਮਜਰੂਰਾਂ ਦੇ ਨੋਟਸ ਵਿੱਚ ਲੱਗੇ। ਉਦੋਂ ਦੇ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀ ਆ ਸੇਵਾ ਸਿਮਰਨ ਜਦੋਂ ਅਸੀਂ ਸੇਵਾ ਕਰਦੇ ਆ ਸਿਮਰਨ ਕਰਦੇ ਆ ਮਨ ਨੂੰ ਸਕੂਨ ਮਿਲਦੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ ਮਹਿਸੂਸ ਵੀ ਹੁੰਦਾ ਕਿ ਜਾਣੇ ਅਣਜਾਣੇ ਜ਼ਿੰਦਗੀ ਦੇ ਮੁਕਤੇ ਕਰਕੇ ਹੀ ਆ ਨੇ ਉਹਨਾਂ ਦਾ ਅਹਿਸਾਸ ਵੀ ਹੁੰਦਾ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦਾ ਔਰ ਜਦੋਂ ਅਸੀਂ ਗੁਰਦੈ ਸਾਹਿਬ ਕੀਤੇ ਜਦੋਂ ਅਸੀਂ ਵਰਤਨ ਸਾਹਿਬ ਕੀਤੇ ਲੱਗੜੀ ਸੇਵਾ ਕੀਤੀ ਇੱਥੇ ਗੁਰਗਾਮਦਾ ਦੀ ਸਾਂ ਦੇ ਵਿੱਚ ਟਾਇਲਟਸ ਦੀ ਸਪਾਈ ਕੀਤੀ ਤੇ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜਦੋਂ ਮੈਂ ਕਰੇ ਕਿਸੇ ਨੇ ਸਿਰ ਤੋਂ ਉਹਦਾ ਮੁੰਬਦਾ ਜੀ ਕਿ ਜਿੰਨੇ ਤੋਂ ਗੁਰਦਰ ਸਿੰਘ ਜੀ ਤੋਂ ਹੋਰ ਬਹੁਤ سارے ਸੱਜਣ ਸਾਡੇ ਸਾਰੇ ਮੇਰਾ ਖਿਆਲ ਸੰਗੇ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚ ਬਹੁਤ ਸਾਰੇ ਸੱਜਣ ਨਾਲ ਆਏ ਉਹਦੇ ਸੰਬੰਧੇ ਸਾਨੂੰ ਜਾਣਕਾਰੀ ਪ੍ਰੈਸ ਜੇ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾ ਅਸੀਫੇ ਦੇਣ ਲਈ ਜੇ ਹੋਰ ਬਧਾਇਆ ਇਸ ਤਰ੍ਹਾਂ ਬਧਾਇਆ ਬਤਾ ਸਿੰਘ ਸਹਿਬਾਨ ਹੀ ਬਹਿਸ ਦਾ ਦੱਸ ਸਕਦੇ ਉਸੇ ਸੰਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਬਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਹ ਤੋਂ ਬਾਅਦ ਹੀ ਮਿਲੇਗੀ ਅੱਜ ਸ਼੍ਰੋਮਣੀ ਅਕਾਲੀ ਦਲ ਸੂਦਾਰ ਲਹਿਰ ਦੀ ਇੱਕ ਵਿਸ਼ੇਸ਼ ਇਕੱਤਰਤਾ ਇਥੇ ਅੰਮ੍ਰਿਤਸਰ ਸਾਹਿਬ ਦੇ ਪੁੱਤਰ ਸ਼ਹਿਰ ਵਿੱਚ ਰੱਖਿਆ ਜਿਵੇਂ ਦੱਸਿਆ ਚੰਦੂ ਮਹਾਰਾਜ ਸਾਹਿਬ ਨੇ ਜਿਨ੍ਹਾਂ ਜਿਨ੍ਹਾਂ ਲੀਡਰਸ਼ਿਪਾਨਾ ਨੂੰ ਸੇਵਾ ਲਈ ਸੀ ਉਹਨਾਂ ਨੇ ਆਪਣੀ ਸੇਵਾ ਮੁਕੰਮਲ ਕੀਤੀ ਤੇ ਅੱਜ ਅਜੇ ਸ਼੍ਰੀ ਗੁਰੂ ਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆਏ ਨੇ ਸਾਨੂੰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਵੱਲੋਂ ਇਹ ਹੁਕਮ ਹੋਇਆ ਸੀਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿ ਰਿਹਾ ਉਹਨੂੰ ਸਮੇਟਿਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ ਉਹਦੇ ਵਾਸਤੇ ਕੰਮ ਕੀਤਾ ਜਾਵੇ ਕੋਈ ਇੱਕ ਦੂਜੇ ਵਿਰੁੱਧ ਬਿਆਨ ਨਾ ਦਈਏ ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ ਇਸ ਲਈ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੇ ਲੀਡਰਸ਼ਿਪ ਬਾਨਾ ਨੇ ਉਦੋਂ ਹੀ ਦੋ ਤਰੀਕ ਨੂੰ ਮਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਰਦਾਰ ਲਹਿਰ ਹੈ ਇੰਨ ਸੁਮੇਟ ਦੇਣਾ ਆ ਵਾਈਨ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਆ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਬ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੇਕਰ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ ਸਨ। ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸ਼ਰਮ ਬਣਾਉਣਾ ਹੈ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਾਮੀ ਸਾਹਿਬ ਉਹਦੇ ਮੁਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਬੰਧ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਅਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸ ਹੈ ਤੇ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਕਾਲਦੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਕੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਤੇਰਾ ਨੂੰ ਵੀ ਨਾਲ ਸ਼ਾਮਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਧੰਨਵਾਦ ਤਾਂ ਇਹ ਦੇਖੋ ਜੀ ਗੁਰ ਜੈਸਾ ਨਹੀਂ ਕੋ ਦੇਵ ਜਿਸ ਮस्तक ਭਾਂਸੋ ਲਗਾ ਸੀ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਅਸੀਂ ਅਰਦਾਸ ਕਰਦੇ ਹਾਂ ਅਸੀਂ ਖੱਤੇ ਬਹੁਤ ਕਮਾਮ ਦੇ ਕਿਸ਼ਾਨ ਤਨ ਪਰਵਾਰ ਹਰ ਕਿਰਪਾ ਕਰਕੇ ਬਖਸ਼ ਦੇ ਹਮ ਪਾਪੀ ਵੱਡ ਗੁਨਾਹ ਕਰ ਮਨੁੱਖ ਖੇਨ ਖੇਨ ਪੂਲਨ ਹਾਰਿਆ ਪਲ ਪਲ ਗਲਤੀ ਕਰਦਾ ਹੈ ਪਾਰਟੀ ਚਲਾਉਂਦੇ ਆ ਜਾਂ ਸਰਕਾਰ ਚਲਾਉਂਦੇ ਆ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ ਗਾਇਬ ਗਏ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦੇ ਆ ਹੋਇਆ ਸਾਨੂੰ ਵੀ ਚੁੱਪ ਰਹਿਣਾ ਪੈਂਦਾ ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਹਾਂ ਕਿ ਪਾਰਟੀ ਦਾ ਜਾਬਤਾ ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ ਗਿਲਾ ਹੈ ਕੌਮ ਨੂੰ ਕੋਈ ਹਾਰਟ ਹੋਈਆਂ ਗੱਲਾਂ ਨਹੀਂ ਜਿਹੜੇ ਘਟਨਾਵਾਂ ਵਾਪਰੀਆਂ ਤੇ ਸਾਨੂੰ ਕਿਰਪਾ ਕਰਕੇ ਇੱਥੇ ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ੍ਰੀ ਅਕਾਲ ਤਰਨ ਸਾਹਿਬ ਇਹੀ ਇੱਕ ਮਹਾਨਤਾ ਸਿੱਖ ਤਰੰਦੀ ਕਿਸੇ ਧਰਮਾ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਜਾਰੀ ਕੀਤਾ ਜਾਂਦਾ ਫਿਰ ਗਲਤ ਨੂੰ ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ ਸੋ ਸਾਨੂੰ ਸੇਵਾ ਲੱਗੀ ਸੀ ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਗੱਲ ਕਿਹੜੀ ਕੀਤਾ ਕਿ ਸਜ਼ਾ ਦਿੱਤੀ ਹੈ ਸਾਨੂੰ ਸੇਵਾ ਲੱਗੀ ਸੀ ਕੁਝਨਾਂ ਨੂੰ ਤਰਖਾਈਏ ਕੀਤੇ ਆ ਉਹ ਤਰਖਾਈਏ ਜਿੱਥੇ ਤਰਖਾ ਪੁੱਤਰ ਹੈ ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਇਸ ਕਰਕੇ ਕੜਾ ਪ੍ਰਸ਼ਾਦੀ ਦੇ ਗ੍ਰਹਮ ਹੋਇਆ ਸੀ ਜਿਹਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ ਬੀਬੀ ਤੁਹਾਡੇ ਵੱਲੋਂ ਹਾਂ ਪੱਕੀ ਹੰਗਾਰਾ ਸੀਦਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ ਲੇਕਿਨ ਦੂਸਰੇ ਪਾਸੋਂ ਹਿੱਤਾਂ ਕੋਈ ਹੰਗਾਰਾ ਨਹੀਂ ਮਿਲ ਪਾ ਰਿਹਾ ਕੀ ਸਮਝਦੇ ਮੇਰੀ ਬੇਨਤੀ ਹੈ ਜੀ ਦੇਖੋ ਤੁਸੀਂ ਬਹੁਤੀ ਚਿੰਤਾ ਜਾਈ ਨਾ ਕਰਿਆ ਕਰੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ ਇਹ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਨਹੀਂ ਸਮਝਦਾ ਉਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਂਗੇ ਉਹਦੇ ਬਾਰੇ ਮੈਂ ਜੇ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮਦਦ ਹਾਵਾਂਗੇ ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ ਲੇਕਿਨ ਜੇਕਰ ਅਕਾਲ ਤਖਤ ਦੇ ਖਿਲਾਫ ਨਹੀਂ ਜਾਣਾ ਤੇ ਉਹਨਾਂ ਨੇ ਵੱਲੋਂ ਕਿਆ ਗੱਲ ਤੇ ਨਾ ਦੇਣ ਦੇ ਵਿੱਚ ਹਸਤੀਫੇ ਜਿਹੜੇ ਪ੍ਰਮਾਣ ਕੀਤੇ ਜਾ ਤੁਸੀਂ ਉਹਨਾਂ ਨੂੰ ਪੁੱਛੋ ਨਾ ਹਣ ਇਹ ਸਵਾਲ ਉਹਨਾਂ ਨੂੰ ਪੁੱਛੋ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ ਤੁਸੀਂ ਕਿਉਂ ਨਹੀਂ ਪ੍ਰਮਾਣ ਕੀਤੇ ਤੁਹਾਨੂੰ ਇਹ ਕਿਹਾ ਸੀ ਸਲੀਫੇ ਪ੍ਰਵਾਨ ਕਰੋ ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ ਤੁਸੀਂ ਕਿਉਂ ਨਹੀਂ ਕੀਤਾ ਸੀ ਤੁਸੀਂ ਉਹ ਜਵਾਬ ਦੇ ਸਕਦੇ ਮੈਂ ਨਹੀਂ ਦੇ ਸਕਦਾ ਅੱਜ ਵੀ ਮੀਟਿੰਗ ਤਾਂ ਹੈਗੀ ਆ ਜੀ ਸਾਡੀ ਮੀਟਿੰਗ ਇਹ ਹੈ ਜੀ ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਅਸੀਂ ਮੀਟਿੰਗ ਇਹ ਕਰ ਰਹੇ ਹਾਂ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰਸੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਕਾਲਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਕਾਲਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਪ੍ਰਤੀਕਰਨ ਨੂੰ ਬਿਲਕੁਲ ਤਿਆਰ ਹੈ ਔਰ ਪ੍ਰਤੀਕਰਾਂਗੇ ਡਟ ਕੇ ਕਰਾਂਗੇ ਪਾਰਟੀ ਤੱਕੜੀ ਕਰਾਂਗੇ